ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਪਰਮਾਤਮਾ ਨੂੰ ਮਿਲਣ ਦਾ ਉਪਦੇਸ਼ ਕਰਦੀ ਹੈ, ਕਿ ਸਾਨੂੰ ਪਰਮਾਤਮਾ ਨਾਲ ਮਿਲਣ ਦਾ ਇੱਕ ਰਾਹ ਦੱਸਦੀ ਹੈ। ਦੇਖੋ, ਬਾਣੀ ਆਪਾਂ ਸਾਰੇ ਪੜ੍ਹਦੇ ਹਾਂ, ਪਰ ਗੁਰਬਾਣੀ ਨੂੰ ਪੜ੍ਹ ਕੇ ਆਪਾਂ ਆਪਣੇ ਜੀਵਨ ਦੇ ਵਿੱਚ ਕਿੰਨਾ ਕੁਛ ਗੁਰਬਾਣੀ ਨੂੰ ਆਪਣੇ ਜੀਵਨ ਅੰਦਰ ਢਾਲਿਆ। ਸੋ ਜਦੋਂ ਗੁਰਬਾਣੀ ਆਪਾਂ ਪੜ੍ਹਦੇ ਹਾਂ, ਗੁਰਬਾਣੀ ਪੜ੍ਹਨ ਦਾ ਜਿਹੜਾ ਅਸਲੀ ਮਨੋਰਥ ਆ ਉਹ ਹੈ ਕਿ ਅਸੀਂ ਗੁਰਬਾਣੀ ਇਸ ਕਰਕੇ ਪੜ੍ਹਨੀ ਹੁੰਦੀ ਹੈ ਤਾਂ ਜੋ ਗੁਰਬਾਣੀ ਦੇ ਵਿੱਚੋਂ ਅਸੀਂ ਆਪਣਾ ਜੀਵਨ ਨੂੰ ਖੋਜ ਸਕੀਏ ਵੀ ਸਾਡੇ ਜੀਵਨ ਦੇ ਵਿੱਚ ਉਹ ਚੀਜ਼ਾਂ ਵਾਪਰ ਰਹੀਆਂ ਜਾਂ ਨਹੀਂ ਵਾਪਰ ਰਹੀਆਂ। ਕਿਉਂਕਿ ਮਨ ਜਿਹੜਾ ਹੈ, ਮਨ ਇਸ ਸੰਸਾਰ ਦੇ ਵਿੱਚ ਸਿੱਖਣ ਵਾਸਤੇ ਆਇਆ। ਇਹ ਆਪ ਨਹੀਂ ਚੱਲਦਾ, ਇਹਨੂੰ ਸਿੱਖਿਆ ਦੇਣੀ ਪੈਂਦੀ, ਇਹਨੂੰ ਸੇਧ ਦੇਣੀ ਪੈਂਦੀ ਹੈ, ਫਿਰ ਜਾ ਕੇ ਇਹ ਚੱਲਦਾ ਹੈ। ਅਤੇ ਗੁਰਬਾਣੀ ਇਸ ਕਰਕੇ ਹੀ ਮਹਾਰਾਜ ਨੇ ਇਹ ਲਿਖ ਕੇ ਸਾਨੂੰ ਦਿੱਤੀ ਹੈ ਵੀ ਜਿਹੜਾ ਜੀਵ ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ, ਉਹ ਗੁਰਬਾਣੀ ਤੋਂ ਸੇਧ ਲੈ ਕੇ ਉਸ ਪਰਮਾਤਮਾ ਨੂੰ ਮਿਲ ਸਕਦਾ ਹੈ। ਅਤੇ ਜੇ ਅਸੀਂ ਬਾਣੀ ਹੀ ਮਤਲਬ ਆਪਣੇ ਸਵਾਰਥ ਲਈ, ਆਪਣੀਆਂ ਮਨੋਕਾਮਨਾ ਲਈ ਪੜ੍ਹੀ, ਤਾਂ ਫਿਰ ਮਨ ਨੂੰ ਤਾਂ ਕੋਈ ਸੇਧ ਨਾ ਮਿਲੀ। ਮਨ ਤਾਂ ਵਿਚਾਰਾ ਫਿਰ ਉਸੇ ਹੀ ਭਵਜਲ ਵਿੱਚ ਕਹਿ ਲਓ ਜਾਂ ਉਸੇ ਹੀ ਕਾਲ ਦੇ ਜਾਲ ਵਿੱਚ ਫਸਿਆ ਰਿਹਾ। ਹੁਣ ਆਪਾਂ ਸੁਖਮਨੀ ਸਾਹਿਬ ਦੀ ਬਾਣੀ ਸਾਰੇ ਪੜ੍ਹਦੇ ਹਾਂ, ਪਰ ਉਹਦੇ ਵਿੱਚੋਂ ਅਸੀਂ ਕਿੰਨਾ ਕੁ ਕਿੰਨੇ ਕੁ ਜੀਵ ਆ ਜਿਨ੍ਹਾਂ ਨੇ ਸੁਖਮਨੀ ਸਾਹਿਬ ਦੀ ਬਾਣੀ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ ਸ਼ੁਰੂ ਕੀਤਾ ਹੈ। ਆਪਾਂ ਇੱਕ ਚੀਜ਼ ਮੰਗਦੇ ਹਾਂ ਪਰ ਬਾਕੀ ਨਹੀਂ ਮੰਗਦੇ। ਮਹਾਰਾਜ ਕਹਿੰਦੇ ਤੂੰ ਜਿਹੜੀ ਚੀਜ਼ ਤੂੰ ਮੰਗਦਾ ਨਾ, ਉਹ ਤੈਨੂੰ ਮਿਲਣੀ ਨਹੀਂ ਹੈ। ਆਪਾਂ ਮੰਗਦੇ ਹਾਂ ਸੁੱਖ, ਪਰ ਸੁੱਖ ਸਾਨੂੰ ਮਿਲਦਾ ਨਹੀਂ ਹੈ। ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਸੁੱਖ ਮੰਗਤ ਦੁੱਖ ਆਗੇ ਆਵੈ। ਵੀ ਮੰਗਦੇ ਅਸੀਂ ਸੁੱਖ ਹਾਂ, ਪਰ ਅੱਗੇ ਕੀ ਆਉਂਦਾ ਸਾਡੇ ਅੱਗੇ ਕੀ ਆਉਂਦਾ? ਦੁੱਖ। ਅਸਲ ਵਿੱਚ ਸਾਨੂੰ ਇਹ ਸਮਝ ਹੀ ਨਹੀਂ ਲੱਗੀ ਵੀ ਸੁੱਖ ਅਤੇ ਦੁੱਖ ਹੈ ਕੀ ਚੀਜ਼ ਹੈ। ਜਿਵੇਂ ਮੰਨ ਲਓ ਕੋਈ ਵੀ ਹੀ ਕੋਈ ਵੀ ਗੱਡੀ ਮੋਟਰ ਹੁੰਦੀ ਹੈ ਨਾ, ਕਈਆਂ ਦੇ ਚਾਰ ਪਹੀਏ ਹੁੰਦੇ ਆ, ਕਈਆਂ ਦੇ ਦੋ ਹੁੰਦੇ ਆ, ਅਤੇ ਕੋਈ ਐਸੀ ਨਹੀਂ ਹੈ ਵੀ ਜਿਹਦਾ ਇੱਕ ਪਹੀਆ ਹੋਏ। ਇਹ ਜਿਹੜਾ ਜੀਵਨ ਦੀ ਧਾਰਾ ਹੈ ਜਿਹੜੀ ਸਾਡੀ, ਇਹ ਸਿਰਫ ਦੋ ਪਹੀਆਂ ਦੇ ਉੱਪਰ ਚੱਲਦੀ ਹੈ, ਦੁੱਖ ਅਤੇ ਸੁੱਖ ਦੇ। ਜੇ ਇਕੱਲਾ ਮਨੁੱਖ ਨੂੰ ਦੁੱਖ ਹੋਵੇ ਫਿਰ ਉਹਨੂੰ ਸੁੱਖ ਦਾ ਅਹਿਸਾਸ ਨਹੀਂ ਹੁੰਦਾ, ਜੇ ਇਕੱਲਾ ਸੁੱਖ ਹੋਵੇ ਫਿਰ ਉਹਨੂੰ ਦੁੱਖ ਦਾ ਅਹਿਸਾਸ ਨਹੀਂ ਹੁੰਦਾ। ਇਸ ਕਰਕੇ ਮਹਾਰਾਜ ਨੇ ਕਿਹਾ ਹੈ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਵੀ ਸੁੱਖ ਅਤੇ ਦੁੱਖ ਇਹ ਦੋਵੇਂ ਮਾਲਕ ਨੇ ਸਾਨੂੰ ਇੱਕ ਕੱਪੜਿਆਂ ਦੇ ਰੂਪ ਦੇ ਵਿੱਚ ਦਿੱਤੇ ਹੈ। ਕਿਸੇ ਦਿਨ ਅਸੀਂ ਸੁੱਖ ਦਾ ਕੱਪੜਾ ਪਾ ਲੈਂਦੇ ਹਾਂ ਕੁਝ ਦਿਨਾਂ ਵਾਸਤੇ, ਉਸ ਤੋਂ ਬਾਅਦ ਜਦੋਂ ਉਹ ਮੈਲਾ ਹੋ ਜਾਂਦਾ ਫਿਰ ਦੁੱਖ ਦਾ ਕੱਪੜਾ ਪਾਉਣੇ ਪੈ ਜਾਂਦਾ। ਇਹ ਜੀਵਨ ਇਸੇ ਤਰੀਕੇ ਦੇ ਨਾਲ ਚੱਲਦਾ ਹੈ।
ਪਰ ਇਹ ਤ੍ਰੈ ਗੁਣਾਂ ਦੇ ਵਿੱਚ ਚੱਲਦਾ ਹੈ। ਸੁੱਖ ਦੁੱਖ ਜਿਹੜਾ ਹੈ ਉਹ ਤ੍ਰੈ ਗੁਣਾਂ ਦੇ ਵਿੱਚ ਚੱਲਦਾ ਹੈ ਤੇ ਜਿੰਨਾ ਵੀ ਸੰਸਾਰ ਹੈ ਸਾਰਾ ਤ੍ਰੈ ਗੁਣਾਂ ਦੇ ਵਿੱਚ ਫਸਿਆ ਹੋਇਆ। ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਤਹੀਂ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਬਿਹਾਣੀ। ਵੀ ਇਹ ਸਾਰਾ ਸੰਸਾਰ ਜਿਹੜਾ ਤ੍ਰੈ ਗੁਣਾਂ ਦੀ ਮਾਇਆ ਦੇ ਵਿੱਚ ਸੁੱਤਾ ਹੋਇਆ ਤੇ ਸੁੱਤਿਆਂ ਹੋਇਆਂ ਹੀ ਜੀਵਨ ਬਤੀਤ ਕਰ ਜਾਂਦਾ ਹੈ। ਪਰ ਤਿੰਨਾਂ ਗੁਣਾਂ ਤੋਂ ਉੱਪਰ ਇੱਕ ਹੋਰ ਵੀ ਗੁਣ ਹੈ, ਉਹਨੂੰ ਗੁਰਬਾਣੀ ਦੇ ਵਿੱਚ ਚੌਥਾ ਪਦ ਕਿਹਾ ਹੈ। ਹੁਣ ਜਿਹੜੇ ਜੀਵ ਚੌਥੇ ਪਦ ਦੇ ਵਿੱਚ ਚੱਲ ਜਾਂਦੇ ਨੇ, ਉਹਨਾਂ ਨੂੰ ਦੁੱਖ ਸੁੱਖ ਜਿਹੜਾ ਆ ਉਹ ਵਿਆਪਦਾ ਨਹੀਂ। ਤੇ ਸਤਿਗੁਰ ਦੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਨੇ ਦੁੱਖ ਸੁੱਖ ਦੋਊ ਸਮ ਕਰ ਜਾਣੈ। ਵੀ ਜਿਹੜੇ ਜੀਵ ਤ੍ਰੈ ਗੁਣਾਂ ਦੀ ਮਾਇਆ ਤੋਂ ਉੱਪਰ ਉੱਠ ਕੇ ਚੌਥੇ ਪਦ ਵਿੱਚ ਚੱਲ ਜਾਂਦੇ ਨੇ, ਮਹਾਰਾਜ ਕਹਿੰਦੇ ਉਹਨਾਂ ਵਾਸਤੇ ਦੁੱਖ ਤੇ ਸੁੱਖ ਦੋਵੇਂ ਬਰਾਬਰ ਹੀ ਹੋ ਜਾਂਦੇ ਨੇ। ਭਾਵ ਕਿ ਜਦੋਂ ਸੁੱਖ ਆ ਜਾਂਦਾ, ਉਹ ਜ਼ਿਆਦਾ ਮਤਲਬ ਕਹਿ ਲਓ ਕਿ ਸੁੱਖ ਦੇ ਵਿੱਚ ਵਿਚਰਦੇ ਨਹੀਂ, ਮਤਲਬ ਸੁੱਖ ਦੇ ਸੁੱਖ ਨੂੰ ਇੰਨਾ ਸੁੱਖ ਨਹੀਂ ਸਮਝਦੇ। ਉਹਨਾਂ ਨੂੰ ਪਤਾ ਦੁੱਖ ਵੀ ਆ, ਜੇ ਅੱਜ ਸੁੱਖ ਹੈ ਕੱਲ੍ਹ ਨੂੰ ਦੁੱਖ ਵੀ ਆਉਣਾ। ਪਰ ਜੇ ਦੁੱਖ ਆ ਜਾਂਦਾ, ਨਾ ਉਹਨਾਂ ਨੂੰ ਦੁੱਖ ਭਾਉਂਦਾ ਆ ਅਤੇ ਨਾ ਉਹਨਾਂ ਨੂੰ ਸੁੱਖ ਜਿਹੜਾ ਹੈ ਕੋਈ ਨੁਕਸਾਨ ਕਰ ਸਕਦਾ। ਅਤੇ ਉਹ ਚੌਥੇ ਪਦ ਵਿੱਚ ਜਿਹੜਾ ਮਨੁੱਖ ਚਲ ਗਿਆ, ਜਿਹੜਾ ਮਾਇਆ ਤੋਂ ਉੱਪਰ ਉੱਠ ਗਿਆ ਨਾ, ਮਹਾਰਾਜ ਕਹਿੰਦੇ ਉਹ ਕੁਝ ਵੀ ਨਹੀਂ ਮੰਗਦਾ ਫਿਰ। ਉਹ ਦੁੱਖ ਸੁੱਖ ਕੁਝ ਵੀ ਨਹੀਂ ਮੰਗਦਾ, ਉਹ ਫਿਰ ਬਸ ਉੱਥੇ ਇੱਕੋ ਹੀ ਅਵਸਥਾ ਵਿੱਚ ਟਿਕਿਆ ਰਹਿੰਦਾ ਹੈ। ਉਹ ਤ੍ਰੈ ਗੁਣਾਂ ਦੇ ਵਿੱਚ ਸਿਰਫ ਆਪਣੀ ਪੂਰਤੀ ਵਾਸਤੇ, ਕੁਝ ਕੰਮ ਕੰਮਾਂ ਕਾਰਾਂ ਵਾਸਤੇ ਹੀ ਉਹ ਤ੍ਰੈ ਗੁਣਾਂ ਦੇ ਵਿੱਚ ਵਿਚਰਦਾ ਹੈ, ਲੇਕਿਨ ਮਨ ਕਰਕੇ ਉਹ ਚੌਥੇ ਪਦ ਦੇ ਵਿੱਚ ਹੀ ਰਹਿੰਦਾ ਹੈ। ਹੁਣ ਸਤਿਗੁਰੂ ਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਇਹ ਚੌਵੀ ਅਸ਼ਟਪਦੀਆਂ ਵਿੱਚ ਸਾਨੂੰ ਪੂਰਾ ਹੀ ਪਰਮਾਤਮਾ ਨੂੰ, ਪਰਮਾਤਮਾ ਦੇ ਨਾਲ ਮਿਲਣ ਦਾ ਜਿਹੜਾ ਭੇਦ ਹੈ ਸਾਰਾ ਦੇ ਦਿੱਤਾ। ਪਰ ਆਪਾਂ ਨੇ ਗੁਰਬਾਣੀ ਬੜੀ ਬੜੀ ਪੜ੍ਹੀ ਹੈ, ਸੁਖਮਨੀ ਸਾਹਿਬ ਦਾ ਪਾਠ ਬਹੁਤ ਵਾਰ ਕੀਤਾ ਹੈ, ਪਰ ਅਸੀਂ ਬਾਣੀ ਪੜ੍ਹ ਕੇ ਵੀ ਅਸੀਂ ਉਸ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਕਰ ਸਕੇ। ਹਾਲਾਂਕਿ ਸਾਰੀ ਹੀ ਬਾਣੀ ਦੇ ਵਿੱਚ ਮਾਲਕ ਦੇ ਮਿਲਾਪ ਦਾ ਭੇਦ ਦੱਸਿਆ ਹੋਇਆ ਹੈ। ਤੇ ਜੇ ਅਸੀਂ ਮਾਲਕ ਦੇ ਨਾਲ ਮਿਲਾਪ ਨਹੀਂ ਕਰ ਸਕੇ ਤੇ ਗੁਰਮੁਖੋ ਫਿਰ ਸਾਨੂੰ ਬਾਣੀ ਪੜ੍ਹਨ ਦਾ ਫਾਇਦਾ ਕੀ ਹੋਇਆ? ਜਿਸ ਵਾਸਤੇ ਬਾਣੀ ਲਿਖੀ ਸੀ ਉਹ ਕਰਮ ਤੇ ਸਾਡਾ ਹੋਇਆ ਨਹੀਂ, ਅਸੀਂ ਦੂਜਿਆਂ ਹੀ ਕੰਮਾਂ ਵਿੱਚ ਪੈ ਗਏ। ਹੁਣ ਸੁਖਮਨੀ ਸਾਹਿਬ ਦੀ ਬਾਣੀ ਦਾ ਆਪਾਂ ਇੱਕ ਸ਼ਲੋਕ ਜਿਹੜਾ ਹੈ ਉਹ ਮਤਲਬ ਥੋੜ੍ਹੀ ਜਿਹੀ ਉਹਦੀ ਮਤਲਬ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਸਤਿਗੁਰ ਨੇ ਸਾਨੂੰ ਸੋਝੀ ਦਿੱਤੀ ਹੈ ਉਹਦੇ ਮੁਤਾਬਕ। ਮਹਾਰਾਜ ਗੁਰਬਾਣੀ ਸ਼ਲੋਕ ਸ਼ੁਰੂ ਹੁੰਦਾ ਹੈ, ਉਹਦੇ ਵਿੱਚ ਲਿਖਦੇ ਨੇ ਮਹਾਰਾਜ ਕਹਿੰਦੇ, ਤਜੋ ਸਿਆਣਪੋ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੁੱਖ ਭਰਮ ਭਉ ਜਾਏ।
ਉਹਨਾਂ ਨੇ ਕਿਹਾ ਕਿ ਇਸ ਸ਼ਲੋਕ ਦੇ ਵਿੱਚ ਉਹਨਾਂ ਤਿੰਨ ਚੀਜ਼ਾਂ ਦੱਸੀਆਂ। ਪਹਿਲਾ ਦੁੱਖ, ਫਿਰ ਭਰਮ ਤੇ ਤੀਸਰਾ ਭਉ। ਇਹ ਤਿੰਨ ਚੀਜ਼ਾਂ ਇਹੋ ਹੀ ਹਰ ਇੱਕ ਮਨੁੱਖ ਨੂੰ ਅੰਦਰੋਂ ਅੰਦਰ ਖਾ ਰਹੀਆਂ। ਜੇ ਦੁੱਖ ਹੈ ਫਿਰ ਮਨੁੱਖ ਭਰਮ ਵਿੱਚ ਵੀ ਹੈ, ਜੇ ਭਰਮ ਹੈ ਤੇ ਫਿਰ ਉਹਨੂੰ ਕਿਸੇ ਨਾ ਕਿਸੇ ਚੀਜ਼ ਦਾ ਡਰ ਭੈ ਵੀ ਹੈ, ਭਉ ਜਿਹਨੂੰ ਆਪਾਂ ਕਹਿ ਦਿੰਦੇ। ਮਹਾਰਾਜ ਕਹਿੰਦੇ ਇਹ ਦੁੱਖ ਤੇਰੇ ਦੂਰ ਹੋ ਜਾਣਗੇ। ਅਸਲ ਵਿੱਚ ਇੱਕ ਹੀ ਹੈ, ਇਹ ਰੋਗ ਇੱਕ ਹੈ, ਪਰ ਇੱਕ ਰੋਗ ਤੋਂ ਅੱਗੇ ਇਹ ਤਿੰਨ ਅਵਸਥਾ ਦੇ ਵਿੱਚ ਬਦਲ ਜਾਂਦਾ ਹੈ। ਮਹਾਰਾਜ ਨੇ ਇਸ ਇੱਥੇ ਇਹ ਕਿਹਾ ਕਿ ਤਜੋ ਸਿਆਣਪੋ ਸੁਰਜਨੋ, ਵੀ ਉਹਨਾਂ ਕਿਹਾ ਵੀ ਤੂੰ ਆਪਣੀ ਮੱਤ ਛੱਡ ਦੇ, ਚਤੁਰਾਈ ਛੱਡ ਦੇ, ਜੋ ਤੂੰ ਚਤੁਰਾਈਆਂ ਕਰਦਾ ਹੈ ਆਪਣੀ ਮੱਤ ਵਰਤ ਕੇ ਸਭ ਤੋਂ ਪਹਿਲਾਂ ਉਹਨੂੰ ਛੱਡ ਦੇ। ਉਹਨੂੰ ਛੱਡ ਕੇ ਕੀ ਕਰ ਵੀ ਹੁਣ ਮਨ ਤੇ ਇੱਥੇ ਸਿੱਖਿਆ ਲੈਣ ਵਾਸਤੇ ਆਇਆ, ਇਹ ਜਿੰਨਾ ਚਿਰ ਇਹਨੂੰ ਕੋਈ ਸਿੱਖਿਆ ਦੇਵੇਗਾ ਨਹੀਂ, ਜਿੰਨਾ ਚਿਰ ਇਹਨੂੰ ਕੋਈ ਮਾਰਗ ਦੱਸੇਗਾ ਨਹੀਂ, ਓਨਾ ਚਿਰ ਇਹਨੂੰ ਅਸਲ ਗਿਆਨ ਨਹੀਂ ਆਉਣਾ। ਉਹਨਾਂ ਨੇ ਫਿਰ ਕਿਹਾ ਕਿ ਤਜੋ ਸਿਆਣਪੋ ਸੁਰਜਨੋ ਸਿਮਰੋ ਹਰ ਹਰ ਰਾਏ, ਵੀ ਆਪਣੀ ਸਿਆਣਪ ਨੂੰ ਛੱਡ ਕੇ ਤੇ ਗੁਰੂ ਦੀ ਮੱਤ ਲੈ ਕੇ ਤੂੰ ਉਸ ਹਰੀ ਨੂੰ ਯਾਦ ਕਰਨਾ ਸ਼ੁਰੂ ਕਰ ਦੇ। ਤੇ ਫਿਰ ਉਹਨੇ ਕਿਹਾ ਇਕੱਲਾ ਯਾਦ ਨਾ ਕਰ, ਤੂੰ ਮਤਲਬ ਇਸ ਕਰਕੇ ਯਾਦ ਨਹੀਂ ਕਰਨਾ ਕਿ ਤੈਨੂੰ ਸੁੱਖ ਮਿਲੇ, ਤੂੰ ਇਸ ਕਰਕੇ ਉਸ ਪਰਮਾਤਮਾ ਨੂੰ ਯਾਦ ਕਰਨਾ ਵੀ ਉਹ ਜਿਹੜਾ ਹਰੀ ਪਰਮਾਤਮਾ ਹੈ ਉਹ ਮੇਰੇ ਚਿੱਤ ਵਿੱਚ ਵਸ ਜਾਵੇ। ਤੇ ਫਿਰ ਉਹ ਅੱਗੇ ਕਹਿੰਦੇ ਨੇ ਏਕ ਆਸ ਹਰ ਮਨ ਰੱਖੋ, ਵੀ ਇੱਕ ਦੀ ਆਸ ਜਿਹੜੀ ਆ ਉਹ ਆਪਣੇ ਮਨ ਦੇ ਵਿੱਚ ਰੱਖ। ਇੱਕ ਤੋਂ ਇਲਾਵਾ ਜਿਹੜਾ ਹੈ ਜੇ ਆਪਾਂ ਇੱਕ ਪਰਮਾਤਮਾ ਨੂੰ ਛੱਡ ਕੇ ਹੋਰ ਆਸ ਰੱਖਦੇ ਆ, ਉਹ ਦੂਜੇ ਦੀ ਆਸ ਹੈ, ਯਾਨੀ ਕਿ ਪਰਮਾਤਮਾ ਦੀ ਆਸ ਨਹੀਂ ਹੈ। ਤੇ ਹੁਣ ਦੂਸਰਾ ਕੀ ਹੈ? ਇੱਕ ਪਰਮਾਤਮਾ ਹੈ, ਪਰਮਾਤਮਾ ਤੋਂ ਬਣਾਇਆ ਹੋਇਆ ਸਾਰਾ ਸੰਸਾਰ ਇਹ ਦੂਜੇ ਦੇ ਵਿੱਚ ਆਉਂਦਾ ਹੈ, ਜਿਹਨੂੰ ਆਪਾਂ ਆਸਾ ਦੀ ਵਾਰ ਵਿੱਚ ਪੜ੍ਹਦੇ ਹਾਂ, ਦੋਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਵੀ ਇੱਕ ਨੰਬਰ 'ਤੇ ਪਰਮਾਤਮਾ ਹੈ ਤੇ ਦੂਜੇ ਨੰਬਰ 'ਤੇ ਉਹਦੀ ਬਣਾਈ ਹੋਈ ਕੁਦਰਤ ਹੈ, ਜਿੰਨੀ ਵੀ ਮਾਇਆ ਜੋ ਵੀ ਆਪਾਂ ਸੰਸਾਰ ਦੇਖਦੇ ਹਾਂ ਇਹ ਦੂਜੇ ਨੰਬਰ 'ਤੇ ਹੈ। ਤੇ ਹੁਣ ਅਸੀਂ ਸਾਰੇ ਜੀਵ ਕੀ ਕਰਦੇ ਹਾਂ, ਅਸੀਂ ਇੱਕ ਨੂੰ ਨਹੀਂ ਸਿਮਰਦੇ, ਅਸੀਂ ਦੂਜੇ ਨੂੰ ਸਿਮਰਦੇ ਹਾਂ। ਸਤਿਗੁਰ ਦੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਨੇ ਠਾਕੁਰ ਛੋੜ ਦਾਸੀ ਕੋ ਸਿਮਰੇ ਮਨਮੁਖ ਅੰਧ ਅਗਿਆਨਾ। ਵੀ ਠਾਕੁਰ ਨੂੰ ਛੱਡ ਕੇ ਇਹ ਦਾਸੀ ਦਾ ਸਿਮਰਨ ਕਰਦਾ, ਭਾਵ ਵੀ ਪਰਮਾਤਮਾ ਨੂੰ ਛੱਡ ਕੇ ਉਹਦੀ ਬਣਾਈ ਹੋਈ ਮਾਇਆ ਦਾ ਹੀ ਸਿਮਰਨ ਕਰਦਾ। ਅਸੀਂ ਵੀ ਗੁਰਮੁਖ ਐਸੇ ਇੱਦਾਂ ਹੀ ਕਰਦੇ ਹਾਂ, ਅਸੀਂ ਪਰਮਾਤਮਾ ਦੀ ਆਸ ਨਹੀਂ ਰੱਖਦੇ, ਅਸੀਂ ਸੁੱਖ ਦੀ ਆਸ ਰੱਖਦੇ ਹਾਂ। ਤੇ ਮਹਾਰਾਜ ਕਿਹਾ ਵੀ ਜੇ ਤੂੰ ਇੱਕ ਦੀ ਆਸ ਰੱਖੇਗਾ ਨਾ, ਫਿਰ ਜਾ ਕੇ ਤੇਰਾ ਜਿਹੜਾ ਹੈ ਇਹ ਭਰਮ ਜਿਹੜਾ ਭਉ ਜਿਹੜਾ ਇਹ ਦੂਰ ਹੋਏਗਾ। ਕਹਿੰਦੇ ਏਕ ਆਸ ਹਰ ਮਨ ਰੱਖੋ ਨਾਨਕ ਦੁੱਖ ਭਰਮ ਭਉ ਜਾਏ। ਜਦੋਂ ਮਨੁੱਖ ਨੂੰ ਦੁੱਖ ਲੱਗਦਾ ਹੈ, ਕੋਈ ਵੀ ਦੁੱਖ ਜਦੋਂ ਆਉਂਦਾ ਹੈ, ਸਭ ਤੋਂ ਪਹਿਲਾਂ ਦੁੱਖ ਦਾ ਪ੍ਰਭਾਵ ਜਿਹੜਾ ਹੈ ਉਹ ਭਰਮ ਦੇ ਵਿੱਚ ਬਦਲ ਜਾਂਦਾ ਹੈ। ਭਰਮ ਕੀ ਹੈ? ਭਰਮ ਹੈ ਅਸਲ ਵਿੱਚ ਜੋ ਸਾਨੂੰ ਜਿਹੜਾ ਸਾਡਾ ਭਰੋਸਾ ਖਤਮ ਕਰ ਦਿੰਦਾ ਹੈ। ਜਦੋਂ ਦੁੱਖ ਆ ਗਿਆ, ਸਾਡਾ ਗੁਰੂ ਦੇ ਗੁਰੂ ਦੇ ਉੱਪਰੋਂ ਜਿਹੜਾ ਭਰੋਸਾ ਹੈ ਉਹ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਭਰਮ ਦੇ ਵਿੱਚ ਜਦੋਂ ਮਨੁੱਖ ਪੈ ਜਾਂਦਾ ਹੈ, ਫਿਰ ਉਹ ਦੂਸਰਿਆਂ ਵੱਲ ਨੂੰ ਦੌੜਦਾ, ਆਪਣੇ ਗੁਰੂ ਨੂੰ ਛੱਡ ਕੇ ਕਿਸੇ ਕਿਸੇ ਡੇਰੇ 'ਤੇ ਜਾਂ ਕਿਸੇ ਬਾਬੇ 'ਤੇ, ਕਿਸੇ ਕਿਤੇ ਕਿਤੇ, ਮਤਲਬ ਇਸ ਤਰੀਕੇ ਦੇ ਨਾਲ ਉਹ ਭਰਮ ਵਿੱਚ ਪੈ ਜਾਂਦਾ ਹੈ। ਅਤੇ ਉਹ ਭਰਮ ਜਿਹੜਾ ਹੈ, ਭਰਮ ਦੇ ਵਿੱਚੋਂ ਹੀ ਭਉ ਪੈਦਾ ਹੁੰਦਾ, ਡਰ ਪੈਦਾ ਹੁੰਦਾ ਵੀ ਜੇ ਮੈਂ ਇਹ ਕੰਮ ਨਾ ਕੀਤਾ, ਹੋ ਸਕਦਾ ਮੇਰੇ ਪਰਿਵਾਰ ਦਾ ਨੁਕਸਾਨ ਨਾ ਹੋ ਜੇ, ਮੇਰੇ ਕਾਰੋਬਾਰ 'ਚ ਕੋਈ ਨੁਕਸਾਨ ਨਾ ਹੋ ਜੇ, ਮੇਰੀ ਕੋਈ ਜਾਇਦਾਦ ਦਾ ਨੁਕਸਾਨ ਨਾ ਹੋ ਜੇ। ਇਹ ਭਰਮ ਦੇ ਭਰਮ ਦੇ ਵਿੱਚੋਂ ਹੀ ਡਰ ਪੈਦਾ ਹੁੰਦਾ। ਅਤੇ ਮਹਾਰਾਜ ਕਹਿੰਦੇ ਇਹਨੂੰ ਜਿਹੜਾ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਉਹ ਕੀ ਹੈ? ਸਿਮਰੋ ਹਰ ਹਰ ਰਾਏ। ਵੀ ਉਸ ਪਰਮਾਤਮਾ ਨੂੰ ਚੇਤੇ ਵਿੱਚ ਰੱਖ, ਉਸ ਪਰਮਾਤਮਾ ਨੂੰ ਯਾਦ ਕਰ, ਅਤੇ ਤਾਂ ਜੋ ਤੇਰਾ ਇਹ ਜਿਹੜਾ ਡਰ ਹੈ, ਭਉ ਹੈ, ਭਰਮ ਜਿਹੜਾ ਤੇਰਾ ਖਤਮ ਹੋ ਜਾਏਗਾ। ਜੇ ਤੂੰ ਉਸ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਜੇ ਉਸ ਪਰਮਾਤਮਾ ਨੂੰ ਤੂੰ ਸਿਮਰਨ ਨਹੀਂ ਕਰਦਾ, ਤੇ ਮਹਾਰਾਜ ਕਹਿੰਦੇ ਤੇਰਾ ਭਰਮ ਜਿਹੜਾ ਹੈ ਨਾ, ਉਹ ਖਤਮ ਹੀ ਨਹੀਂ ਹੋਣਾ। ਉਹਨਾਂ ਕਿਹਾ ਸਭ ਤੋਂ ਫਿਰ ਇਹ ਜਿਹੜਾ ਭਰਮ ਪਿਆ ਕਿਵੇਂ ਹੈ? ਜੋ ਸਾਨੂੰ ਭਰਮ ਪੈ ਗਿਆ, ਜੋ ਸਾਨੂੰ ਇਹ ਜਿਹੜਾ ਭਰੋਸਾ ਸਾਡਾ ਮਾਲਕ ਤੋਂ ਉੱਠਣ ਲੱਗ ਪਿਆ, ਇਹ ਹੋਇਆ ਕਿਉਂ? ਉਹਨਾਂ ਨੇ ਫਿਰ ਇਸ ਨੂੰ ਅੱਗੇ ਅਸ਼ਟਪਦੀ ਦੇ ਵਿੱਚ ਖੋਲ੍ਹ ਕੇ ਦੱਸਿਆ ਹੈ। ਮਹਾਰਾਜ ਨੇ ਕਿਹਾ ਕਿ ਅਸ਼ਟਪਦੀ ਜਦੋਂ ਸ਼ੁਰੂ ਹੁੰਦੀ ਹੈ, ਮਹਾਰਾਜ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਉਹਨਾਂ ਕਿਹਾ ਵੀ ਦੇਣ ਵਾਲਾ ਜਿਹੜਾ ਪਰਮਾਤਮਾ ਹੈ ਉਹ ਇੱਕੋ ਹੀ ਹੈ, ਦੂਜਾ ਕੋਈ ਤੈਨੂੰ ਦੇ ਨਹੀਂ ਸਕਦਾ। ਪਰ ਹੁਣ ਅਸੀਂ ਕੀ ਕੀਤਾ, ਅਸੀਂ ਮਨੁੱਖਾਂ ਦੇ ਉੱਪਰ ਟੇਕ ਰੱਖ ਲਈ ਵੀ ਮੈਨੂੰ ਜੀ ਫਲਾਣਾ ਬਾਬਾ ਕੁਝ ਨਾ ਕੁਝ ਦੇ ਦੇਗਾ, ਮੈਨੂੰ ਕੋਈ ਹੋਰ ਕੋਈ ਇਨਸਾਨ, ਕੋਈ ਅਮੀਰ ਕੋਈ ਬੰਦਾ ਹੈ ਉਹ ਮੈਨੂੰ ਕੋਈ ਦੇ ਦੇਗਾ। ਪਰ ਮਹਾਰਾਜ ਕਹਿੰਦੇ ਇਹੋ ਭੁਲੇਖੇ ਦੇ ਵਿੱਚ ਪੈ ਗਿਆ ਤੂੰ ਵੀ ਜਿਹਨੇ ਤੇ ਜਿਹਨੇ ਦੇਣਾ ਸੀ ਉਹਨੂੰ ਤੂੰ ਯਾਦ ਨਹੀਂ ਕਰਦਾ, ਅਤੇ ਜਿਹਨੇ ਨਹੀਂ ਦੇਣਾ ਉਹਦਾ ਤੂੰ ਸਿਮਰਨ ਕਰਦਾ, ਉਹਨੂੰ ਤੂੰ ਚੇਤੇ ਵਿੱਚ ਰੱਖਦਾ, ਉਹਦੇ ਉੱਪਰ ਤੂੰ ਟੇਕ ਲਾ ਮਤਲਬ ਲਾ ਕੇ ਰੱਖੀ ਹੋਈ ਹੈ, ਆਪਣਾ ਭਰੋਸਾ ਤੂੰ ਉਹਦੇ ਉੱਤੇ ਬਣਾ ਕੇ ਰੱਖਿਆ। ਉਹਨਾਂ ਨੇ ਕਿਹਾ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਤੂੰ ਭਰਮ ਦੇ ਵਿੱਚ ਪੈ ਗਿਆ ਕਿ ਤੂੰ ਮਨੁੱਖ ਦੇ ਉੱਪਰ ਟੇਕ ਰੱਖ ਲਈ ਹੈ। ਫਿਰ ਅੱਗੇ ਕਹਿੰਦੇ ਜਿਸ ਕੇ ਦੀਏ ਰਹੇ ਅਘਾਏ, ਬਹੁ ਨਾ ਤ੍ਰਿਸ਼ਨਾ ਲਾਗੇ ਆਏ। ਵੀ ਜੇ ਇੱਕ ਤੇ ਆਸ ਰੱਖੇਗਾ ਨਾ, ਜੇ ਇੱਕ ਉਹ ਦੇਵਨ ਵਾਲਾ ਭਗਵਾਨ ਤੈਨੂੰ ਚੇਤੇ ਵਿੱਚ ਹੈ, ਤੈਨੂੰ ਲੱਗਦਾ ਕਿ ਉਹ ਪਰ ਪਰਮਾਤਮਾ ਮੈਨੂੰ ਦੇ ਸਕਦਾ ਹੈ, ਤੇ ਮਹਾਰਾਜ ਨੇ ਕਿਹਾ ਵੀ ਜੇ ਉਹ ਦੇਗਾ ਨਾ, ਉਹਦੇ ਦਿੱਤੇ ਦੀ ਤੈਨੂੰ ਤੋਟ ਨਹੀਂ ਆਏਗੀ। ਉਹ ਜਿੰਨਾ ਤੈਨੂੰ ਦੇ ਦੇਗਾ ਨਾ, ਤੈਨੂੰ ਦੁਬਾਰਾ ਮੰਗਣ ਦੀ ਲੋੜ ਹੀ ਨਹੀਂ ਪੈਣੀ। ਜਾਂ ਜਿਸ ਕੇ ਦੀਏ ਰਹੇ ਅਘਾਏ, ਬਹੁ ਨਾ ਤ੍ਰਿਸ਼ਨਾ ਲਾਗੇ ਆਏ। ਵੀ ਤੈਨੂੰ ਉਹਨੇ ਮਾਲਕ ਨੇ, ਜੇ ਤੂੰ ਉਹਦੇ 'ਤੇ ਭਰੋਸਾ ਰੱਖਦਾ ਹੈ, ਜੇ ਤੈਨੂੰ ਉਹਨੇ ਜੇ ਤੇਰੇ 'ਤੇ ਖੁਸ਼ ਹੋ ਕੇ ਤੈਨੂੰ ਕੋਈ ਵਸਤੂ ਦਿੱਤੀ, ਮਹਾਰਾਜ ਕਹਿੰਦੇ ਇੰਨੀ ਦੇ ਦੇਗਾ, ਤੇਰੀ ਤ੍ਰਿਸ਼ਨਾ ਹੀ ਖਤਮ ਕਰ ਦੇਗਾ, ਤੈਨੂੰ ਦੁਬਾਰਾ ਮੰਗਣ ਦੀ ਲੋੜ ਹੀ ਨਹੀਂ ਪਏਗੀ।
ਸੋ ਗੁਰਮੁਖੋ, ਇਸ ਕਰਕੇ ਮਹਾਰਾਜ ਨੇ ਕਿਹਾ ਵੀ ਇੱਕ 'ਤੇ ਟੇਕ ਰੱਖੋ, ਇੱਕ 'ਤੇ ਆਸ ਰੱਖੋ, ਤਾਂ ਜੋ ਤੁਹਾਡੀ ਤ੍ਰਿਸ਼ਨਾ ਹੀ ਖਤਮ ਕਰ ਦੇ, ਹੈ ਨਾ। ਫਿਰ ਉਹ ਕਹਿੰਦਾ ਮਾਰੇ ਰਾਖੇ ਏਕੋ ਆਪ, ਮਾਨ ਮਾਨਸ ਕੇ ਕਿਛ ਨਾਹੀ ਹਾਥ। ਉਹ ਕਹਿੰਦਾ ਵੀ ਮਾਰਨ ਵਾਲਾ ਅਤੇ ਰੱਖਣ ਵਾਲਾ। ਹੁਣ ਇੱਥੇ ਮਾਰਨ ਦੀ ਕਿਹਦੀ ਗੱਲ ਕੀਤੀ ਹੈ? ਵੀ ਜੇ ਤੁਹਾਡੀ ਤ੍ਰਿਸ਼ਨਾ ਨੂੰ ਮਾਰ ਸਕਦਾ ਹੈ ਉਹ ਪਰਮਾਤਮਾ ਮਾਰ ਸਕਦਾ ਹੈ, ਅਤੇ ਜੇ ਉਹ ਪਰਮਾਤਮਾ ਚਾਹੇ ਤੁਹਾਡੀ ਤ੍ਰਿਸ਼ਨਾ ਖਤਮ ਨਹੀਂ ਕਰਨਾ ਚਾਹੁੰਦਾ, ਉਹ ਨਹੀਂ ਕਰ ਸਕਦਾ। ਪਰ ਕਹਿੰਦੇ ਜੇ ਤੁਸੀਂ ਮੰਨ ਲਿਆ, ਜੇ ਤੁਸੀਂ ਪਰਮਾਤਮਾ ਨੂੰ ਸਭ ਤੋਂ ਉੱਚਾ ਰੱਖ ਕੇ ਮੰਨਿਆ, ਅਤੇ ਫਿਰ ਉਹ ਤੁਹਾਡੀ ਆਸ ਵੀ ਜਿਹੜੀ ਹੈ ਨਾ, ਜੇ ਤੁਸੀਂ ਰੋਜ਼ ਮੰਗਦੇ ਹੋ, ਜਿਹੜਾ ਤੁਹਾਨੂੰ ਦੁੱਖ ਹੈ ਉਹ ਉਸ ਦੁੱਖ ਨੂੰ ਖਤਮ ਕਰ ਸਕਦਾ, ਤੁਹਾਡੀ ਤ੍ਰਿਸ਼ਨਾ ਖਤਮ ਕਰ ਸਕਦਾ, ਤੁਹਾਡੀ ਤ੍ਰਿਸ਼ਨਾ ਨੂੰ ਮਾਰ ਸਕਦਾ ਹੈ। ਅਤੇ ਮਹਾਰਾਜ ਕਹਿੰਦੇ ਏਕੋ ਆਪ ਹੈ, ਉਹ ਉਹੀ ਕਰ ਸਕਦਾ, ਦੂਜਾ ਕੋਈ ਨਹੀਂ ਕਰ ਸਕਦਾ। ਮਾਨੁਖ ਕੇ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ। ਮਹਾਰਾਜ ਕਹਿੰਦੇ ਮਨੁੱਖ ਨੂੰ ਤਾਂ ਉਹ ਖੁਦ ਚਲਾ ਰਿਹਾ, ਅਤੇ ਜਿਹੜਾ ਚਲਾ ਰਿਹਾ ਅਤੇ ਉਹੀ ਕਰ ਸਕਦਾ। ਅਤੇ ਉਹਨਾਂ ਨੇ ਫਿਰ ਕਿਹਾ ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਵੀ ਕਹਿੰਦਾ ਉਹਦੇ ਹੁਕਮ ਨੂੰ ਬੁੱਝ ਕੇ ਅਤੇ ਤੈਨੂੰ ਜਿਹੜਾ ਹੈ ਸੁੱਖ ਮਿਲੇਗਾ। ਉਹ ਤਾਂ ਮਿਲੇਗਾ ਜੇ ਤੂੰ ਉਹਦਾ ਨਾਮ ਕੰਠ ਦੇ ਵਿੱਚ ਪਰੋ ਕੇ ਰੱਖੇਗਾ। ਅਤੇ ਨਾਮ ਨੂੰ ਕੰਠ ਦੇ ਵਿੱਚ ਪਰੋਣਾ ਕੀ ਹੈ ਕਿ ਤੁਹਾਡੀ ਜ਼ੁਬਾਨ ਦੇ ਵਿੱਚ, ਤੁਹਾਡੀ ਗਲੇ ਦੇ ਵਿੱਚੋਂ ਇਹ ਸ਼ਬਦ ਜਿਹੜਾ ਹੈ ਹਮੇਸ਼ਾ ਵਾਰ-ਵਾਰ ਨਿਕਲਦਾ ਰਹੇ, ਵਾਹਿਗੁਰੂ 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 ਵਾਹਿਗੁਰੂ। ਇਹ ਜੋ ਇਸ ਤਰ੍ਹਾਂ ਕਹਿ ਲਓ ਵੀ ਉਸ ਉਹਦਾ ਉਸ ਪਰਮਾਤਮਾ ਦਾ, ਹਰੀ ਦਾ ਨਾਮ ਜਿਹੜਾ ਹੈ ਕੰਠ ਦੇ ਵਿੱਚੋਂ, ਗਲੇ ਦੇ ਵਿੱਚੋਂ ਉਚਾਰਨ ਹੁੰਦਾ ਰਹੇ। ਫਿਰ ਉਹਨਾਂ ਕਿਹਾ ਵੀ ਫਿਰ ਅੱਗੇ ਉਹਨਾਂ ਨੇ ਕਲੀਅਰ ਹੀ ਕਰਤਾ। ਮਹਾਰਾਜ ਕਹਿੰਦੇ ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨਾ ਲਾਗੈ ਕੋਇ। ਉਸ ਪਰਮਾਤਮਾ ਨੂੰ ਸਿਮਰਨ ਕਰੀ ਜਾ, ਉਸ ਪਰਮਾਤਮਾ ਦਾ ਨਾਮ ਜਪੀ ਜਾ, ਚੇਤੇ ਦੇ ਵਿੱਚ ਰੱਖ ਉਸਨੂੰ, ਅਤੇ ਤੈਨੂੰ ਵਿਘਨ ਕੋਈ ਲੱਗਣਾ ਹੀ ਨਹੀਂ। ਸੋ ਗੁਰਮੁਖੋ, ਇਸ ਕਰਕੇ ਜੋ ਸਾਨੂੰ ਸਤਿਗੁਰ ਦੀ ਬਾਣੀ ਨੇ ਸਾਨੂੰ ਜੋ ਉਪਦੇਸ਼ ਦਿੱਤਾ ਹੈ, ਜੋ ਸਾਨੂੰ ਉਹਨੇ ਇੱਥੇ ਮਹਾਰਾਜ ਨੇ ਸਾਨੂੰ ਕਹਿ ਲਓ ਕਿ ਇੱਕ ਇਹਨਾਂ ਦੁੱਖਾਂ ਕਲੇਸ਼ਾਂ ਤੋਂ ਦੂਰ ਜਾਣ ਦੀ ਜੋ ਗੱਲ ਦੱਸੀ ਹੈ, ਜੇ ਆਪਾਂ ਉਸ ਉਸ ਅਵਸਥਾ ਵਿੱਚ ਆਉਂਦੇ ਨਹੀਂ, ਉਸ ਅਵਸਥਾ ਨੂੰ ਮੰਨਦੇ ਨਹੀਂ, ਤਾਂ ਮਹਾਰਾਜ ਕਹਿੰਦੇ ਤੁਹਾਡਾ ਜਿਹੜਾ ਦੁੱਖ ਹੈ ਉਹ ਕਦੇ ਵੀ ਖਤਮ ਨਹੀਂ ਹੋ ਸਕਦਾ। ਤੁਸੀਂ ਭਰਮ ਦੇ ਵਿੱਚੋਂ ਬਾਹਰ ਨਿਕਲ ਹੀ ਨਹੀਂ ਸਕਦੇ ਜਿੰਨਾ ਚਿਰ ਇੱਕ 'ਤੇ ਆਸ ਨਹੀਂ ਰੱਖੋਗੇ। ਅਤੇ ਬਹੁਤ ਸਾਰੇ ਜੀਵ ਹੈ ਜਿਹੜੇ ਗੁਰੂ ਘਰ ਵੀ ਜਾਂਦੇ ਹੈ ਜਾਂ ਮਤਲਬ ਕਿਤੇ ਸੰਗਤ ਵੀ ਕਰਦੇ ਆ, ਪਰ ਫਿਰ ਵੀ ਉਹਨਾਂ ਦੀ ਇੱਕ ਦੇ ਉੱਪਰ ਆਸ ਜਿਹੜੀ ਹੈ ਉਹ ਨਹੀਂ ਬੱਝਦੀ। ਸੋ ਗੁਰਮੁਖੋ, ਇੰਨੇ ਹੀ ਬਚਨ ਕਰਦੇ ਹੋਏ ਜੇ ਕੋਈ ਅੱਖਰ ਵੱਧ ਘੱਟ ਹੋ ਗਿਆ ਹੋਵੇ, ਆਪ ਸੰਗਤ ਗੁਰੂ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।